ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਸੋ ਵੇਲਾ ਘੜੀ ਧੰਨ ਤਨ ਮੂਰਤ ਪਲ ਸਾਰ। ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਤੂੰ ਚਾਉ ਸੱਜਣ ਮੈਂਡਿਆ ਡੇ ਸਿਸ ਉਤਾਰ। ਨੈਣ ਮਹਿੰਜੇ ਤਰਸ ਦੇ ਕਦ ਪੱਸੀ ਦੀਦਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੋ ਭਾਖਿਆ, ਗਾਵੋ ਸੁਣੋ ਪੜੋ ਨਿਤ ਪਾਈ। ਗੁਰ ਪੂਰੈ ਤੂੰ ਰਾਖਿਆ, ਰਹਾਉ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦਿ ਬਿਰਦ ਪ੍ਰਤਿਪਾਲਾ। ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚਹੁ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰੀ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਗਿਆਰਾਂ ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਸਭ ਤੋਂ ਪਹਿਲਾਂ ਇਸ਼ਨਾਨ ਕਰ, ਇਸ਼ਨਾਨ ਸਿਮਰ ਪ੍ਰਭ ਆਪਣਾ, ਫਿਰ ਉਸ ਪਰਮਾਤਮਾ ਨੂੰ ਯਾਦ ਕਰੋ। ਜਦੋਂ ਉਸ ਪਰਮਾਤਮਾ ਨੂੰ ਯਾਦ ਕਰਾਂਗੇ, ਇਸ਼ਨਾਨ ਕਰਾਂਗੇ, ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮਨ ਤਨ ਭਏ ਅਰੋਗਾ। ਕਹਿੰਦੇ ਮਨ ਵੀ ਤਨ ਵੀ ਕਹਿੰਦੇ ਅਰੋਗ ਹੋ ਜਾਣਾ, ਰੋਗਾਂ ਤੋਂ ਰਹਿਤ ਹੋ ਜਾਣਾ। ਜਦੋਂ ਅਸੀਂ ਬਾਣੀ ਪੜਾਂਗੇ, ਜਦੋਂ ਅਸੀਂ ਇਸ਼ਨਾਨ ਕਰਾਂਗੇ, ਜਦੋਂ ਅਸੀਂ ਪਰਮਾਤਮਾ ਦੇ ਦਰ ਦੀ ਗੱਲ ਕਰਾਂਗੇ, ਕਹਿੰਦੇ ਫਿਰ ਤੇ ਤੁਹਾਡਾ ਮਨ ਤੇ ਤੁਹਾਡਾ ਤਨ ਦੋਨੇ ਅਰੋਗ ਹੋ ਜਾਣਗੇ। ਹੁਣ ਕਈ ਬੰਦੇ ਮਨ ਦੇ ਰੋਗੀ ਨੇ, ਕਈ ਬੰਦੇ ਤਨ ਦੇ ਰੋਗੀ ਨੇ। ਕਈਆਂ ਨੂੰ ਤਨ ਦਾ ਰੋਗ ਲੱਗ ਗਿਆ, ਕਿਸੇ ਨੂੰ ਕੋਈ ਬਿਮਾਰੀ ਲੱਗ ਗਈ, ਕਿਸੇ ਨੂੰ ਕੋਈ ਬਿਮਾਰੀ ਲੱਗ ਗਈ। ਪਰ ਕਈ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਮਨ ਦਾ ਰੋਗ ਲੱਗ ਜਾਂਦਾ। ਜਿਨ੍ਹਾਂ ਨੂੰ ਮਨ ਦਾ ਰੋਗ ਲੱਗ ਜਾਂਦਾ, ਉਹਨਾਂ ਨੂੰ ਫਿਰ ਦਵਾਈਆਂ ਕੰਮੇ ਘੱਟੇ ਕਰਦੀਆਂ ਨੇ। ਗੁਰੂ ਸਾਹਿਬ ਕਹਿੰਦੇ ਆ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੇ ਫੰਦਾ। ਕਹਿੰਦੇ ਉੱਥੇ ਫਿਰ ਤਨ ਦਾ ਤੇ ਮਨ ਦਾ ਦੋਨੇ ਜਿਹੜੇ ਰੋਗ ਨੇ ਉਹ ਠੀਕ ਹੋ ਜਾਂਦੇ ਆ। ਜਦੋਂ ਤੁਸੀਂ ਇਸ਼ਨਾਨ ਕਰਕੇ ਉਸ ਪਰਮਾਤਮਾ ਦੀ ਬੰਦਗੀ ਕਰੋਗੇ, ਉਹਦਾ ਭਜਨ ਕਰੋਗੇ, ਦਸ ਮਿੰਟ ਵੀਹ ਮਿੰਟ ਜਿੰਨਾ ਸਮਾਂ ਹੈ ਉਸ ਪਰਮਾਤਮਾ ਦੀ ਯਾਦ ਚਲਾਓਗੇ, ਕਹਿੰਦੇ ਸਾਰਾ ਕੁਝ ਠੀਕ ਹੋ ਜਾਣਾ। ਕੋਟ ਵਿਘਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਕਹਿੰਦੇ ਕਰੋੜਾਂ ਵਿਘਨ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਪਏ ਆ ਨਾ, ਕੋਟ ਵਿਘਨ, ਕੋਟ ਦਾ ਭਾਵ ਕਰੋੜਾਂ, ਕਹਿੰਦੇ ਕਰੋੜਾਂ ਵਿਘਨ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਪਏ ਆ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਕੋਟ ਵਿਘਨ ਲਾਥੇ ਪ੍ਰਭ ਸਰਨਾ, ਜਦੋਂ ਪ੍ਰਭੂ ਦੀ ਸ਼ਰਨ ਜਾਵਾਂਗੇ ਗੱਲ ਤਾਂ ਬਣਨੀ ਹੈ। ਲਾਥੇ ਪ੍ਰਭ ਸ਼ਰਨਾ, ਜਿੱਦੇ ਪ੍ਰਭੂ ਦੀ ਸ਼ਰਨ ਚ ਆ ਗਏ ਉਹਦੇ ਕਰੋੜਾਂ ਵਿਘਨ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਉਹ ਸਾਰੇ ਖਤਮ ਹੋ ਜਾਣਗੇ। ਪ੍ਰਗਟੇ ਭਲੇ ਸੰਜੋਗਾ, ਕਹਿੰਦੇ ਇਹ ਸੰਜੋਗਾਂ ਦੇ ਨਾਲ ਗੱਲ ਬਣਨੀ ਹੈ। ਕੋਈ ਇਹ ਨਹੀਂ ਹੈ ਕਿ ਅਸੀਂ ਉੱਠੇ ਬਸ ਆ ਗਏ। ਹੌਲੀ ਹੌਲੀ ਬੀਜ ਬੀਜਣਾ ਪੈਂਦਾ। ਜਿੱਦੇ ਬੀਜ ਧਰਤੀ ਦੇ ਵਿੱਚ ਬੀਜਿਆ ਜਾਂਦਾ ਹੈ, ਉਹ ਇੱਕ ਨਾ ਇੱਕ ਦਿਨ ਇੱਕ ਨਾ ਇੱਕ ਦਿਨ ਬੂਟਾ ਬਣ ਜਾਂਦਾ, ਫਿਰ ਉਹਦੇ ਤੋਂ ਲੋਕੀ ਫਲ ਛਕਦੇ ਆ। ਇਸੇ ਤਰ੍ਹਾਂ ਹੀ ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦੇ ਨਾਮ ਦਾ ਬੀਜ ਬੀਜਦੇ ਰਹੋਗੇ, ਬੀਜ ਬੀਜਦੇ ਰਹੋਗੇ, ਫਿਰ ਕਹਿੰਦੇ ਸੰਜੋਗ ਬਣ ਜਾਣਾ, ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਵਿਘਨ ਜਿਹੜੇ ਉਹ ਖਤਮ ਹੋ ਜਾਣਗੇ।
ਪ੍ਰਭ ਬਾਣੀ ਸ਼ਬਦ ਸੁਭਾਖਿਆ। ਆਹ ਬਾਣੀ ਜਿਹੜੀ ਆ ਗੁਰੂ ਨੇ ਬਹੁਤ ਸੋਹਣੇ ਸ਼ਬਦ ਉਚਾਰਨ ਕੀਤੇ ਆ ਸਾਡੇ ਵਾਸਤੇ। ਸੁਭਾਖਿਆ ਦਾ ਭਾਵ ਬੋਲੀ, ਕਿਆ ਬੋਲੀ ਦੇ ਵਿੱਚ ਸਾਨੂੰ ਬਹੁਤ ਸੋਹਣੇ ਸ਼ਬਦ ਗੁਰੂ ਸਾਹਿਬ ਨੇ ਸਾਡੀ ਝੋਲੀ ਦੇ ਵਿੱਚ ਪਾਏ ਆ। ਤੇ ਇਹਨਾਂ ਸ਼ਬਦਾਂ ਨੂੰ ਫਿਰ ਕਰਨਾ ਕੀ ਪੈਣਾ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਗਾਵੋ ਸੁਣੋ ਪੜੋ ਨਿਤ ਭਾਏ, ਗੁਰ ਪੂਰੈ ਤੂੰ ਰਾਖਿਆ। ਕਹਿੰਦੇ ਸ਼ਬਦਾਂ ਨੂੰ ਗਾਉਂਦੇ ਰਹੋ, ਸੁਣਦੇ ਰਹੋ, ਪੜ੍ਹਦੇ ਰਹੋ, ਇੱਕ ਦਿਨ ਨਹੀਂ ਨਿਤ, ਹਰ ਰੋਜ਼ ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਕਹਿੰਦੇ ਗੁਰੂ ਨੇ ਪੂਰੇ ਨੇ ਤੈਨੂੰ ਫਿਰ ਰੱਖ ਲੈਣਾ, ਤੈਨੂੰ ਵਿਕਾਰਾਂ ਤੋਂ ਬਚਾ ਲੈਣਾ। ਜਿਵੇਂ ਮਾਂ ਦੇ ਪੇਟ ਵਿੱਚ ਪਰਮਾਤਮਾ ਦੇ ਨਾਲ ਲਿਵ ਜੁੜ ਜਾਂਦੀ ਆ, ਉੱਥੇ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ। ਇਸੇ ਤਰ੍ਹਾਂ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਕਹਿੰਦੇ ਗੁਰੂ ਪੂਰੇ ਗੁਰੂ ਨੇ ਤੈਨੂੰ ਰੱਖ ਲੈਣਾ। ਜਦੋਂ ਤੁਸੀਂ ਉਹਦੀ ਬਾਣੀ ਪੜੋਗੇ, ਉਹ ਬਾਣੀ ਨੂੰ ਸੁਣੋਗੇ, ਕਹਿੰਦੇ ਤੁਹਾਨੂੰ ਪੂਰੇ ਗੁਰੂ ਨੇ ਬਿਲਕੁਲ ਸਬੂਤ ਰੱਖ ਲੈਣਾ। ਰਹਾਉ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਸਾਚਾ ਸਾਹਿਬ, ਸਾਚਾ ਸਾਹਿਬ ਭਾਵ ਕਿ ਪ੍ਰਮਾਤਮਾ ਜਿਹੜਾ ਇਹ ਕਦੇ ਖਤਮ ਹੋਣ ਵਾਲਾ ਨਹੀਂ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਚਾ ਸਾਹਿਬ ਅਮਿਤ ਵਡਾਈ। ਕਹਿੰਦੇ ਜਿਹੜੀ ਵਡਿਆਈ ਹੈ ਪਰਮਾਤਮਾ ਦੀ ਉਹ ਮਿਣੀ ਨਹੀਂ ਜਾਂਦੀ, ਉਹ ਤੋਲੀ ਨਹੀਂ ਜਾਂਦੀ। ਅਮਿਤ ਵਡਾਈ ਭਗਤ ਵਛਲ ਦਇਆਲਾ। ਕਹਿੰਦੇ ਉਹ ਆਪਣੇ ਭਗਤਾਂ ਤੇ ਬਹੁਤ ਖੁਸ਼ ਹੁੰਦਾ ਹੈ। ਦਇਆਲਾ ਦਾ ਭਾਵ ਹੁੰਦਾ ਕਿਰਪਾ ਕਰ ਦੇਣੀ, ਦਇਆਲ ਹੋ ਜਾਣਾ। ਜਿਹੜੇ ਭਗਤ ਹੁੰਦੇ ਆ, ਭਗਤ ਕਿਹੜੇ ਹੁੰਦੇ ਆ ਜੀ? ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ, ਉਹ ਚਾਹੇ ਪਰਿਵਾਰਾਂ 'ਚ ਰਹਿੰਦਾ, ਚਾਹੇ ਕਿਸੇ ਡੇਰਿਆਂ 'ਚ ਰਹਿੰਦਾ, ਚਾਹੇ ਜਿੱਥੇ ਮਰਜ਼ੀ ਰਹਿੰਦਾ, ਜਿਹੜਾ ਪਰਮਾਤਮਾ ਦੀ ਗੱਲ ਕਰਨ ਲੱਗ ਜਾਂਦਾ ਹੈ, ਗੁਰੂ ਸਾਹਿਬ ਕਹਿੰਦੇ ਉਹ ਭਗਤ ਹੋ ਗਿਆ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਧ ਪ੍ਰਤਿਪਾਲਾ। ਹੁਣ ਸੰਤ ਵੀ ਜਿਹੜੇ ਪਰਮਾਤਮਾ ਦੀ ਗੱਲ ਕਰਦੇ ਆ, ਜਿਹੜੇ ਪਰਮਾਤਮਾ ਦੀ ਗੱਲ ਸੁਣਦੇ ਆ, ਚਾਹੇ ਉਹ ਘਰਾਂ 'ਚ ਹੀ ਰਹਿੰਦੇ ਹੋਣ, ਕਹਿੰਦੇ ਉਹ ਸਾਰੇ ਸੰਤ ਹੁੰਦੇ ਆ ਜੀ। ਸੰਤ ਕੋਈ ਚੋਲੇ ਦਾ ਨਾਂ ਨਹੀਂ ਹੁੰਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੰਤਾਂ ਕੀ ਪੈਜ ਰੱਖਦਾ ਆਇਆ। ਜੇ ਅਸੀਂ ਗੁਰੂ ਦੇ ਨਾਲ ਜੁੜੇ ਰਵਾਂਗੇ, ਜੁੜੇ ਰਵਾਂਗੇ ਤਾਂ ਸਾਡੀ ਪੈਜ ਗੁਰੂ ਨੇ ਰੱਖ ਲੈਣੀ ਹੈ, ਸਾਡੀ ਇੱਜ਼ਤ ਗੁਰੂ ਨੇ ਰੱਖ ਲੈਣੀ ਹੈ। ਜਿਹੜੇ ਗੁਰੂ ਦੇ ਨਾਲ ਨਹੀਂ ਜੁੜੇ, ਉਹ ਰਹਿੰਦੇ ਚਾਹੇ ਗੁਰਦੁਆਰੇ ਹੋਣ, ਪਰ ਉਹਨਾਂ ਦੇ ਪਾਜ ਉਖੜ ਗਏ ਅੱਜ, ਉਹ ਦੁਨੀਆ ਦੇ ਅੰਦਰ ਨੰਗੇ ਹੋ ਗਏ ਅੱਜ ਕਿ ਇਹ ਗੁਰੂ ਦੇ ਕੋਲ ਰਹਿੰਦਾ ਸੀ ਪਰ ਇਹ ਸੰਤ ਨਹੀਂ ਬਣਿਆ, ਇਹ ਤੇ ਠੱਗ ਬਣ ਗਿਆ ਤੇ ਚੋਰ ਬਣ ਗਿਆ ਤੇ ਵਿਸ਼ਈ ਆਦਮੀ ਬਣ ਗਿਆ।
ਇੱਥੇ ਵੇਸ਼ਵਾ ਵਾਲੇ ਕੰਮ ਕਰਨ ਲੱਗ ਗਿਆ, ਉਹਨਾਂ ਦਾ ਫਿਰ ਪਾਜ ਉਘੜ ਗਿਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਧ ਪ੍ਰਤਿਪਾਲਾ। ਕਹਿੰਦੇ ਉਹ ਅੱਜ ਤੋਂ ਨਹੀਂ, ਆਦ ਮੁੱਢ ਤੋਂ ਹੀ ਕਹਿੰਦੇ ਉਹ ਪ੍ਰਮਾਤਮਾ ਦਾ ਸੁਭਾਅ ਹੈ ਕਿ ਉਹ ਸਾਰਿਆਂ ਦੀ ਪ੍ਰਤਿਪਾਲਾ ਕਰ ਪ੍ਰਤਿਪਾਲਣਾ ਕਰਦਾ ਹੈ, ਜਿਹੜੇ ਉਹਦੇ ਬਣ ਜਾਂਦੇ ਹੈ। ਜਦੋਂ ਅਸੀਂ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਨਾ, ਉਦੋਂ ਪੜ੍ਹਿਆ ਜਾਂਦਾ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਉਹਨਾਂ ਕਨੀ ਪ੍ਰਮਾਤਮਾ ਮੁਖ ਕਰ ਲੈਂਦਾ, ਜਿਹੜੇ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ ਉਹਨਾਂ ਵੱਲ ਪਿੱਠ ਕਰ ਲੈਂਦਾ। ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਧ ਪ੍ਰਤਿਪਾਲਾ। ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਆ ਜਿਹੜਾ ਪ੍ਰਮਾਤਮਾ ਦਾ ਨਾਮ ਹੈ, ਇਹ ਹੈ ਅੰਮ੍ਰਿਤ ਨਾਮ। ਇਹ ਅੰਮ੍ਰਿਤ ਨਾਮ ਨੂੰ ਕਹਿੰਦੇ ਭੋਜਨ ਦੀ ਤਰ੍ਹਾਂ ਰੋਜ਼ ਖਾਓ। ਭੁੰਚੋ ਦਾ ਭਾਵ ਹੁੰਦਾ ਖਾਣਾ। ਕਹਿੰਦੇ ਇਹ ਪ੍ਰਮਾਤਮਾ ਦੇ ਨਾਮ ਨੂੰ ਰੋਜ਼ ਖਾਓ, ਭਾਵ ਕਿ ਰੋਜ਼ ਪ੍ਰਮਾਤਮਾ ਦਾ ਨਾਮ ਜਪੋ। ਜਪਦਿਆਂ ਜਪਦਿਆਂ ਇੱਕ ਦਿਨ ਪ੍ਰਮਾਤਮਾ ਚ ਅਭੇਦ ਹੋ ਜਾਵਾਂਗੇ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਹਰ ਟਾਈਮ ਅੱਠੇ ਪਹਿਰ ਕਹਿੰਦੇ ਪ੍ਰਮਾਤਮਾ ਦਾ ਨਾਮ ਵਾਹਿਗੁਰੂ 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 ਜਪਦੇ ਰਹੋ। ਕਹਿੰਦੇ ਬਸ ਉਹ ਭੋਜਨ ਪਰਮਾਤਮਾ ਦਾ ਨਾਮ ਇਸ ਤਰ੍ਹਾਂ ਲੱਗੂ ਕਿ ਅਸੀਂ ਪਰਮਾਤਮਾ ਦਾ ਨਾਮ ਚੱਖ ਰਹੇ ਹਾਂ। ਜਿੱਥੇ ਪਰਮਾਤਮਾ ਦਾ ਨਾਮ ਚੱਖ ਲਿਆ, ਉੱਥੇ ਫਿਰ ਹੋਣਾ ਕੀ ਹੈ? ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਜਰਾ ਦਾ ਭਾਵ ਹੁੰਦਾ ਬੁਢੇਪਾ, ਜਰ ਲੱਗ ਜਾਣੀ ਕਿਸੇ ਚੀਜ਼ ਨੂੰ, ਸਰੀਏ ਨੂੰ ਜਰ ਲੱਗ ਜਾਂਦੀ ਹੈ, ਬੰਦਾ ਕਹਿੰਦਾ ਖਤਮ ਹੋ ਗਿਆ। ਜਦੋਂ ਸਰੀਰ ਨੂੰ ਜਰ ਲੱਗ ਗਈ, ਖਤਮ ਹੋ ਜਾਣਾ ਸਰੀਰ। ਜਰਾ ਮਰਾ, ਮਰਾ ਦਾ ਭਾਵ ਹੁੰਦਾ ਮੌਤ, ਤਾਪ ਦਾ ਭਾਵ ਹੁੰਦਾ ਸਰੀਰਕ ਰੋਗ, ਕਿਸੇ ਨੂੰ ਬੁਖਾਰ ਹੋ ਗਿਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾ ਬੁਢੇਪਾ ਆਉਣਾ, ਨਾ ਮੌਤ ਆਉਣੀ ਹੈ, ਨਾ ਸਰੀਰ ਨੂੰ ਕੋਈ ਦੁੱਖ ਹੋਣਾ। ਕਦੋਂ? ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਜਿੱਦੇ ਗੁਰੂ ਦੇ ਉਹ ਪ੍ਰਮਾਤਮਾ ਦੇ ਗੋਬਿੰਦ ਦੇ ਗੀਤ ਨਿਤ ਗਾਉਂਦੇ ਰਹੋਗੇ ਨਾ, ਕਹਿੰਦੇ ਉਹਦੇ ਜਰਾ ਮਰਾ ਤਾਪ ਸਭ ਨਾਠਾ, ਸਾਰਾ ਕੁਝ ਭੱਜ ਜਾਣਾ। ਕਹਿੰਦੇ ਮੌਤ ਵੀ ਨਹੀਂ ਆਉਣੀ। ਹੁਣ ਕਈ ਬੰਦੇ ਕਹਿਣਗੇ ਮੌਤ ਤੇ ਹਰ ਇੱਕ ਨੂੰ ਆਉਂਦੀ ਹੈ, ਪਰ ਜੇ ਪਰਮਾਤਮਾ ਦੇ ਜਿਹੜੇ ਨਾਮ ਦੇ ਨਾਲ ਜੁੜ ਜਾਂਦੇ ਆ, ਉਹ ਲੋਕਾਂ ਦੇ ਦਿਲਾਂ 'ਚ ਵਸ ਜਾਂਦੇ ਆ, ਮਰਿਆ ਨਹੀਂ ਕਰਦੇ ਕਦੇ। ਜਰਾ ਦਾ ਭਾਵ ਹੁੰਦਾ ਬੁਢੇਪਾ, ਕਹਿੰਦੇ ਬੁਢੇਪਾ ਵੀ ਨਹੀਂ ਆਉਣਾ ਉਹਨਾਂ ਤੇ। ਹੁਣ ਕਈਆਂ ਨੇ ਕਹਿਣਾ ਬੁਢੇਪਾ ਤੇ ਹਰ ਇੱਕ ਤੇ ਆਉਣਾ, ਪਰ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਗੁਰੂ ਸਾਹਿਬ ਦੀ ਬਾਣੀ, ਗੁਰੂ ਸਾਹਿਬ ਸਾਨੂੰ ਸਮਝਾਉਂਦੇ ਐ ਕਿ ਜਿਹੜਾ ਬੰਦਾ ਪ੍ਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਉਹਨੂੰ ਕਦੇ ਬੁਢੇਪਾ ਨਹੀਂ ਆਇਆ ਕਰਦਾ। ਜੇ ਅਸੀਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੱਲ ਕਰਦੇ ਹਾਂ, ਪਚਾਨਵੇਂ ਸਾਲ ਦੀ ਉਮਰ ਤੱਕ ਵੀ ਉਹ ਜਵਾਨ ਵਾਂਗੂ ਕੰਮ ਕਰਦੇ ਰਹੇ। ਆ ਕਿੰਨੀ ਵੱਡੀ ਜਿਹੜੀ ਸੇਵਾ ਉਹ ਸਾਂਭਦੇ ਰਹੇ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਏ। ਜਿੱਦੇ ਪ੍ਰਮਾਤਮਾ ਨੇ ਸਾਡੀ ਅਰਦਾਸ ਸੁਣ ਲਈ ਨਾ, ਸਾਰੀਆਂ ਸ਼ਕਤੀਆਂ ਸਾਡੇ ਕੋਲ ਆ ਜਾਣਗੀਆਂ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ, ਸਰਬ ਕਲਾ ਦਾ ਭਾਵ ਕਿ ਸਾਰੀਆਂ ਸ਼ਕਤੀਆਂ, ਸਰਬ ਕਲਾ ਬਣ ਆਏ, ਸਾਰੀਆਂ ਸ਼ਕਤੀਆਂ ਇਨਸਾਨ ਦੇ ਕੋਲ ਆ ਜਾਂਦੀਆਂ ਨੇ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਕਹਿੰਦੇ ਜਿਹੜੀ ਪਰਮਾਤਮਾ ਦੇ ਨਾਮ ਦੀ ਵਡਿਆਈ ਹੈ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਮ ਦੀ ਵਡਿਆਈ ਹੈ, ਉਹ ਤੇ ਪ੍ਰਗਟ ਹੋ ਗਈ। ਕਿੱਥੇ ਕਿੱਥੇ ਪ੍ਰਗਟ ਹੋਈ? ਇੱਕ ਯੁੱਗ 'ਚ ਨਹੀਂ, ਸਾਰੇ ਯੁੱਗਾਂ ਦੇ ਵਿੱਚ ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਡਿਆਈ ਸਾਰਿਆਂ ਯੁੱਗਾਂ ਦੇ ਵਿੱਚ ਪ੍ਰਗਟ ਹੋ ਗਈ। ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਕਹਿੰਦੇ ਉਹਦੀ ਵੀ ਵਡਿਆਈ ਸਾਰੇ ਯੁੱਗਾਂ ਦੇ ਵਿੱਚ ਸੁਣੀ ਜਾਂਦੀ ਹੈ, ਵਡਿਆਈ ਹੋ ਜਾਂਦੀ ਹੈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਏ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।